ਸਾਰਿਆਂ ਨੂੰ। ਅ, ਥਾਣਾ ਨੂਰਪੁਰ ਬੇਦੀ ਵੱਲੋਂ ਅੱਜ ਤੋਂ ਜਿਹੜੀ ਇੱਕ ਮੁਹਿੰਮ ਜਾਰੀ ਕੀਤੀ ਗਈ ਹੈਗੀ ਹੈ, ਜਿਹੜੇ ਆਪਣੇ ਪਿੰਡਾਂ ਦੇ ਵਿੱਚ ਕੁਝ ਬਾਹਰੋਂ ਆ ਕੇ ਲੋਕ ਡੇਰੇ ਬਣਾ ਕੇ ਬੈਠੇ ਨੇ ਜਾਂ ਕੋਈ ਪ੍ਰਵਾਸੀ ਬੰਦੇ ਆ ਕੇ ਪਿੰਡਾਂ ਦੇ ਵਿੱਚ ਕਿਰਾਏ ਤੇ ਮਕਾਨ ਲੈ ਕੇ ਰਹਿ ਰਹੇ ਨੇ, ਉਹਨਾਂ ਦੀ ਚੈਕਿੰਗ ਹੈ ਜਿਹੜੀ ਕੀਤੀ ਜਾ ਰਹੀ ਹੈ। ਅੱਜ ਵੀ ਅਸੀਂ ਦੋ ਤਿੰਨ ਪਿੰਡਾਂ ਦੇ ਵਿੱਚ ਜਾ ਕੇ ਜਿਹੜੀ ਡੇਰਿਆਂ ਦੀ ਚੈਕਿੰਗ ਕੀਤੀ ਹੈਗੀ ਹੈ। ਕਿੱਥੋਂ ਆਏ ਨੇ ਬੰਦੇ, ਉਹ ਕਿੰਨੇ ਟਾਈਮ ਤੋਂ ਰਹਿ ਰਹੇ ਨੇ, ਜ਼ਮੀਨਾਂ ਖਰੀਦੀਆਂ ਗਈਆਂ ਨੇ ਜਾਂ ਟੈਂਪਰੇਰੀ ਤੌਰ ਤੇ ਬੈਠੇ ਨੇ। ਮੇਰੀ ਇੱਕ ਸਾਰੇ ਅ, ਪੰਚਾਇਤ, ਸਾਰੀਆਂ ਪੰਚਾਇਤਾਂ ਨੂੰ, ਸਾਰੇ ਪਿੰਡਾਂ ਦੇ ਪੰਚ ਸਰਪੰਚ ਜਿਹੜੇ ਮੋਹਤਬਰ ਬੰਦੇ ਨੇ, ਉਹਨਾਂ ਨੂੰ ਦਰਖਾਸਤ ਹੈ ਕਿ ਕਾਈਂਡਲੀ ਇਹਦੇ 'ਚ ਸਾਡੇ ਨਾਲ ਕੋਆਪਰੇਟ ਕਰੋ ਤੇ ਪਿੰਡ ਵਾਈਜ਼ ਅਗਰ ਸਾਨੂੰ ਇੱਕ ਇੱਕ ਲਿਸਟ ਤੁਸੀਂ ਪਹੁੰਚਦੀ ਕਰ ਦਿਓ ਆਪਣੇ ਪਿੰਡ ਦੀ ਕਿ ਤੁਹਾਡੇ ਪਿੰਡ ਦੇ ਵਿੱਚ ਇੰਨੇ ਬੰਦੇ ਬਾਹਰੋਂ ਆ ਕੇ ਰਹਿ ਰਹੇ ਨੇ ਜਾਂ ਆਹ ਫਲਾਨੀ ਜ਼ਮੀਨ ਦੇ ਵਿੱਚ ਤੁਹਾਡੀ 'ਚ ਕੁਝ ਬੰਦੇ ਡੇਰੇ ਬਣਾ ਕੇ ਬੈਠੇ ਨੇ, ਤਾਂ ਕਿ ਅਸੀਂ ਉਹਨਾਂ ਨੂੰ ਚੈੱਕ ਕਰ ਸਕੀਏ। ਤੁਸੀਂ ਅਗਰ ਸਾਨੂੰ ਲਿਸਟਾਂ ਪ੍ਰੋਵਾਈਡ ਕਰਵਾ ਦੋਗੇ ਜਾਂ ਮੈਨੂੰ ਪਰਸਨਲੀ ਫੋਨ ਤੇ ਦੱਸ ਦੋਗੇ ਜਾਂ ਇੱਕ ਅ, ਲਿਖਤੀ ਰੂਪ ਦੇ ਵਿੱਚ ਕੰਟੈਕਟ ਨੰਬਰ ਵਿਦ ਜਿਹੜੇ ਬੰਦੇ ਰਹਿ ਰਹੇ ਨੇ, ਉਹ ਲਿਸਟ ਸਾਨੂੰ ਪ੍ਰੋਵਾਈਡ ਕਰ ਦੋਗੇ, ਤਾਂ ਕਿ ਅਸੀਂ ਉਹਨੂੰ ਪ੍ਰੋਪਰ ਚੈੱਕ ਕਰ ਸਕੀਏ, ਤਾਂ ਜੋ ਜਿਹੜਾ ਆਪਣਾ
ਇਹ ਨੇ ਐਸਐਚਓ ਨੂਰਪੁਰ ਬੇਦੀ, ਜਿਨ੍ਹਾਂ ਦਾ ਸੰਦੇਸ਼ ਤੁਸੀਂ ਸੁਣ ਲਿਆ। ਮੇਰੀ ਬੇਨਤੀ ਹੈ ਸਾਰੇ ਪਿੰਡਾਂ ਵਾਲਿਆਂ ਨੂੰ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। Thank you, ਧੰਨਵਾਦ।